ਬਸ ਦੱਸਿਆ ਜੀ ਇਹਨਾਂ ਨੂੰ ਮੈਂ।
ਕੀ
ਉਹ ਮੈਂ ਹੁਣ ਗੇੜੇ ਨਾਲ ਭੁੱਲ ਜਾਣਾ, ਹੁਣ ਕਿਉਂ ਯਾਦ ਰਹਿੰਦਾ ਯਾਰ।
ਨਾ ਦੱਸ,
ਇਹਦਾ ਤੀਹ ਮੰਗਿਆ ਸੀ, ਇਹਦਾ ਪੱਚੀ ਮੰਗਿਆ ਸੀ ਜੀ।
ਦੋਵਾਂ ਦੇ ਦੱਸ ਸਾਨੂੰ ਕਿੰਨੇ ਮੰਗੇ ਨੇ?
ਪਚਵੰਜਾ ਹਜ਼ਾਰ ਮੰਗਿਆ।
ਨਹੀਂ, ਪਚਵੰਜਾ ਦੀਆਂ ਨਹੀਂ ਵਿਕਣੀਆਂ। ਤੈਂ ਕੀ ਲਾਇਆ?
ਜਿੰਨੇ ਦੀਆਂ ਹੈਗੀਆਂ ਉਹਨੇ ਦੀਆਂ ਲੈ ਲਓ, ਕੋਈ ਗੱਲ ਨਹੀਂ।
ਉਹ ਕੁਛ ਨਹੀਂ ਨਾਸ਼ਤਾ ਜੀ ਪੰਜੀ ਵੀ ਨਹੀਂ
ਕੀ ਲਾਇਆ?
ਅਸੀਂ ਤਾਂ ਲਾਏ ਨੀ ਕੁਛ ਤਾਂ ਕਰਾ ਕੇ ਅਸੀਂ ਤਾਂ ਕੀ ਲਾਉਣਾ ਹੁਣ, ਤੂੰ ਵੇਖ ਵਿੱਚ ਕਰਕੇ ਕਿੰਨੇ ਲੈਂਦਾ
ਲਾ ਗਿਆ ਨਹੀਂ ਕੁਛ? ਮੈਨੂੰ ਰਾਇ ਕਰਕੇ ਦੱਸ ਦੋ ਨਾ, ਰਾਇ ਕਰਕੇ।
ਪਾਸੇ ਕਰਕੇ ਪੁੱਛ ਲਾ, ਕੋਈ ਗੱਲ ਨਹੀਂ।
ਇੱਧਰ ਆ ਜਾ, ਤੂੰ ਵੀ ਆ ਜਾ, ਤੂੰ ਉੱਥੇ ਹੋ ਜਾ ਖੁੰਝੇ 'ਚ। ਮਿੰਟ ਦਾ ਗੱਲ ਆ ਬਸ। ਬਾਈ ਪੱਚੀ ਹਜ਼ਾਰ ਕਹਿੰਦੇ ਨੇ ਬਾਈ,
ਜੋੜੇ ਦਾ।
ਠੀਕ ਹੈ, ਕੋਈ ਗੱਲ ਨਹੀਂ।
ਮੈਂ ਨਹੀਂ ਕਹਿੰਦਾ, ਅਗਲੇ ਨੇ ਕਿਹਾ।
ਨਹੀਂ ਨਹੀਂ ਅਸੀਂ
ਨਹੀਂ, ਕੋਈ ਗੱਲ ਨਹੀਂ, ਅਗਲੇ ਭਲਾ ਕੁਛ ਵੀ ਲਾਉਣਾ, ਕੋਈ ਗੱਲ ਨਹੀਂ।
ਕਿਉਂ ਜੀ, ਮੈਂ ਤੈਨੂੰ ਕਿਹਾ ਸੀ ਇੰਨੇ ਦੇਣੀਆਂ ਨਹੀਂ ਹੈ।
ਪੱਠਾ ਹੀ ਵੇਖ ਲਓ ਜੀ, ਕੋਈ ਐ ਕੋਈ ਮਾੜੀਆਂ ਤਾਂ ਹੈਗੀਆਂ।
ਨਹੀਂ ਪੱਠਾ ਹੀ ਕੋਈ ਤਥਾ ਨਹੀਂ।
ਨਹੀਂ ਪੱਠਾ ਤਾਂ ਦੇਖੀ ਮੈਂ ਕਹਿੰਦੇ ਪੱਠਾ ਦਾ ਨਰਮ ਹੈ।
ਹਾਂ, ਵੀ ਪੱਕਾ ਮੁੱਲ ਲਾਓ ਤੇ ਲੈ ਲਓ।
ਹੁਣ ਮੈਂ ਕੀ ਕਰਾਂ ਯਾਰ ਬਾਬਾ ਜੀ, ਕੀ ਕਰਾਂ?
ਦੇਖ ਲਓ ਹੁਣ ਤੁਸੀਂ ਬੈਠੇ ਅੰਦਰ ਕਰਕੇ ਤੂੰ ਦੇਖੀ ਜਾਂਦਾ ਕਰਾ ਬਸ ਫਿਰ ਵੇਖ ਲਓ ਤੁਸੀਂ ਕਰਕੇ ਕੀ ਪੈਂਦਾ ਇਹਦੇ ਚ ਕੀ ਨਿਕਲਦਾ
ਨਾ ਮੈਂ ਤਾਂ ਕੀ ਬੈਠਾ, ਤੁਸੀਂ ਦੱਸੋ। ਹੈ
ਰਾਜੂ, ਤੈਨੂੰ ਵੀ ਪਤਾ ਹੀ ਹੈ ਯਾਰ ਕਿੰਨੇ ਦੀਆਂ ਪੱਠਾਂ ਜ਼ਰੂਰੀ ਨਾ ਉਹਨਾਂ ਨੂੰ ਨਾ ਤੈਨੂੰ।
ਜੇ ਮੈਂ ਕੁਛ ਕਰਦਿਆਂ ਖੜੋਗੇ ਮੇਰੀ ਗੱਲ ਤੇ?
ਕਰਕੇ।
ਹੈ
ਬਸ ਦੇਖ ਕੇ ਜੇ ਕਰਦੇ ਫਿਰ ਬਾਹਲਾ ਨਾ ਕਰੀ ਕੰਮ, ਦੇਖ ਕੇ ਜੇ ਕਰਦੇ ਕਿੱਤਾ।
ਓਏ ਬਾਈ ਅਠਾਈ ਹਜ਼ਾਰ ਦੀਆਂ ਦਿੰਨੇ, ਬਹੁਤੀਆਂ ਗੱਲਾਂ ਨਹੀਂ ਕਰਦੇ, ਤੀਹ ਦੀਆਂ ਦਿੰਨੇ, ਪੰਦਰਾਂ ਪੰਦਰਾਂ ਤੈਨੂੰ ਕਹਿਤਾ ਤੀਹ ਹਜ਼ਾਰ ਦੀਆਂ ਪਾ ਦੇ।
ਨਹੀਂ ਜੀ, ਅਠਾਈ ਦੀਆਂ ਨਹੀਂ। ਨਹੀਂ, ਚਾਲੀ ਹਜ਼ਾਰ ਦੀਆਂ ਪੱਠਾਂ ਲੈ ਲਓ ਜੀ। ਨਹੀਂ, ਤੀਹ ਤਾਂ ਥੋੜਾ ਜੀ, ਪੱਕਾ ਮੁੱਲ ਲਾ ਲੈ ਜਾ ਯਾਰ।
ਉਰੇ ਆ ਬਾਈ, ਉਰੇ ਆ, ਉਰੇ ਆ, ਉਰੇ ਦੋ ਮਿੰਟ ਚ ਤੈਂ ਦੇਣੀਆਂ ਨੇ।
ਵੇਚਣ ਵਾਸਤੇ ਤਾਂ ਆਏ ਆ ਜੀ ਆਪਾਂ।
ਇੱਕ ਤਾਂ ਉਹ ਲਾਲ ਐ ਨੂੰ ਮੂੰਹ ਵਾਲੀ ਵਿਚਾਲ ਲਈ,
ਇੱਕ ਆ ਡੱਬੀ ਲਾ।
ਹੂੰ ਹੂੰ ਹੂੰ
ਇੱਕ ਆ ਆ ਗਈ ਡੱਬੀ। ਇਕੱਤੀ ਹਜ਼ਾਰ ਦੀਆਂ ਦੇਣੀਆਂ ਨੇ।
ਨਹੀਂ,
ਆਇਆ ਬਸ ਰਾਜੂ।
ਲੈ ਫੜ ਬੱਤੀ ਦੀ ਸਾਈ, ਬੱਤੀ ਦੀਆਂ ਹੋ ਗਈਆਂ।
ਛੱਤੀ ਹਜ਼ਾਰ ਦੀਆਂ ਲੈ ਜਾ ਜਾ।
ਨਹੀਂ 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 ਬਸ ਉਹ
ਉਹ ਵੀ ਮੈਂ ਉਹਨਾਂ ਦੇ ਬਿਨਾਂ ਪੁੱਛੇ ਬੱਤੀ
ਨਾ ਤਾਂ ਕਰਾ
ਨਹੀਂ ਨਹੀਂ
ਹਜ਼ਾਰ ਦੀਆਂ। ਉਰੇ ਆ,
ਤਾਂ ਕਰਾ ਕੇ
ਆ ਬਸ ਨਹੀਂ
ਬੱਤੀ ਦੀਆਂ ਸਾਈ ਦੇ ਇਹਨੂੰ ਦੇ, ਸਾਈ ਬੱਤੀ ਦੀਆਂ ਦਊ।
ਬੱਚੀ ਨੇ
ਹਾਂ ਦਊ।
ਓਏ ਯਾਰ ਨਹੀਂ, ਛੱਤੀ ਦੀਆਂ ਲੈ ਜਾ।
ਉਹ ਦੇ ਯਾਰ ਪਰੇ ਦੱਦ ਵੱਢ ਗਲੇ ਦਾ।
ਉਹ ਛੱਤੀ ਦੀਆਂ ਲੈ ਜਾ ਜਮਾ, ਤੈਨੂੰ ਵੀ ਪਤਾ ਹੀ ਆ, ਕੋਈ ਆਪਣੇ ਮੈਂ ਬੋਣੀ ਕਰਨੀ ਤੜਕੋ ਤੜਕੀ, ਕੋਈ ਨਾਗ ਨਹੀਂ ਵੇਚਿਆ ਹਜੇ ਤੱਕ,
ਕਰਾ ਕੇ ਨਾ ਤਾਂ ਕਰਾ ਕੇ ਦੇਖ ਦੇਖ ਬੋਣੀ ਅਸੀਂ ਕਰਾਤੀ ਦੇਖ ਤੇ ਕਰਾ ਕੇ ਸਾਡੇ ਕਿੰਨੂੰ
ਬਾਪੂ ਮੇਰਿਆ,
ਕੋਈ ਨਾਗ ਨਹੀਂ
ਕਰੂਗੇ
ਤੂੰ ਬੁਲਾ ਕੇ ਲਿਆ ਇਹਨਾਂ ਨੂੰ, ਇਹ ਜਾਂਦੇ ਤੇ ਹੋਰ ਲੈਂਦੇ ਨਹੀਂ ਤੇ।
ਵੇਚਿਆ ਹਜੇ ਤੱਕ। ਪੱਕਾ ਮੁੱਲ ਲਾ ਲਾ ਕੋਈ ਵੀ
ਕਰਾ ਕੇ ਨਹੀਂ ਲੈ ਅਸੀਂ ਅਸੀਂ ਮੈਂ ਪਹਿਲਾਂ ਕਹਿ ਕੇ ਹਟਿਆ ਮੈਂ ਵੀ ਆਪਾਂ ਅਗਲੀ ਮੰਡੀ ਤੇ ਲਵਾਂਗੇ,
ਅਸੀਂ ਲੈਣਗੇ ਨਹੀਂ ਫਿਰ।
ਯਾਰ, ਜਾਇਜ਼ ਕਰਦੇ ਯਾਰ ਬਾਰਾ ਰਾਜੂ, ਕੋਈ ਨਹੀਂ,
ਹੁਣ ਨਹੀਂ ਲੈਣਾ। ਕਰਾ
ਮੈਂ ਹੁਣ ਜਾਇਜ਼ ਕੀ ਕਰਾਂ, ਉਹਨਾਂ ਦੇ ਬਿਨਾਂ ਪੁੱਛੇ ਮੈਂ ਚਾਰ ਪੰਜ ਹਜ਼ਾਰ ਪਾਤਾ।
ਜਾਇਜ਼ ਕਰਦੇ, ਕੋਈ ਗੱਲ ਨਹੀਂ ਫਿਰ,
ਉਹ ਦੇ ਸਾਈ, ਉਰੇ ਆ ਯਾਰ।
ਕਰਾ ਕੇ ਉਹ ਸਾਈ ਫੜਦਾ ਨਹੀਂ
ਅਸੀਂ ਫੜਦਾ ਨਹੀਂ
ਫੜੂਗਾ ਕਿਉਂ ਨਹੀਂ?
ਫੜਾ ਤਾਂ ਕਰਾ ਕੇ
ਦੇ ਹਜ਼ਾਰ ਰੁਪਇਆ ਸਾਈ, ਪੈਸੇ ਦੇ ਕੇ ਆਪਦਾ ਵਗ ਜਾਣਗੇ, ਬੱਕਰੀਆਂ ਦੇ ਦੀ, ਨਹੀਂ ਤੇ ਹਜ਼ਾਰ ਰੁਪਇਆ ਲੈ ਕੇ ਭਾਜੀ।
ਕੋਈ ਗੱਲ ਨਹੀਂ। ਨਹੀਂ ਨਹੀਂ, ਭੱਜਣਾ ਰਾ ਕਿੱਥੇ ਯਾਰ।
ਹਾਂ ਯਾਰ, ਕੀ ਸਿੱਧੀ ਗੱਲ ਆਪਣੇ ਲਈ।
ਬਾਈ ਨੂੰ ਕਰ ਲਾ।
ਉਹਨੂੰ ਮੂੰਹ ਕਰ ਲੈ ਠੋਡੀ ਰਗੜਨਾ, ਫੇਰ ਗਿਣ ਕੇ ਦੇ, ਫੇਰ ਰਗੜਨੀ ਠੋਡੀ।
ਕਿੰਨੇ ਦੀਆਂ ਕਹਿੰਦਾ ਹੁੰਦਾ ਰਾਜੂ?
ਬੱਤੀ ਦੀਆਂ ਵੇਚਤੀਆਂ।
ਬੱਤੀ ਦੇ ਆ।
ਉਹਨੇ ਬੱਤੀ ਥੋੜਾ ਯਾਰ, ਪੱਕਾ ਇਹ ਲਾ ਦੇ ਯਾਰ, ਜਾਇਜ਼ ਮੁੱਲ ਕਰਦੇ, ਪੱਠ
ਉਹ ਨਹੀਂ ਨਹੀਂ ਉਹ ਬੱਤੇ ਲੈ
ਉਹ ਲਾਤੇ ਅੰਦਰ ਕਰਾ ਕੇ ਲਾਤੀਆਂ ਲਾਤੀਆਂ ਬਸ ਅਸੀਂ ਉਹ ਕਰਕੇ ਪੇਮੈਂਟ ਕਰ ਦਿੰਨੇ ਤੋਂ ਲੈ ਜਾ।
ਵੀ ਵੇਖ ਲੈ ਯਾਰ, ਜਾਇਜ਼ ਹੀ ਆ। ਉਹ ਕੋਈ ਗੱਲ ਨਹੀਂ ਯਾਰ। ਉਹ ਨਹੀਂ ਯਾਰ ਰਾਜੂ,
ਆਇਆ
ਉਰੇ ਆ, ਉਰੇ
ਥੋੜਾ ਜਿਹਾ ਰਗੜਾ ਪਹਿਲਾਂ ਯਾਰ, ਮੰਨ ਵੀ।
ਉਹ ਨਹੀਂ ਨਹੀਂ ਹੁਣ ਬਹੁਤ।
ਉਹ ਨਹੀਂ ਅੰਕਲ ਮੰਨੋ,
ਪਾਤੀਆਂ ਅੰਦਰ ਕਰਾ
ਉਰੇ ਆ, ਉਰੇ ਉਰੇ ਉਰੇ।
ਜੇ ਹੁੰਦੇ ਤਾਂ ਪੱਕੇ ਕਰ ਦਿੰਦੇ ਯਾਰ।
ਇਹਦਾ ਦਿਲ ਨਾ ਦਿਖਾਓ, ਸਾਢੇ ਬੱਤੀ ਦੀਆਂ ਹੋ ਗਈਆਂ ਬਸ, ਬਸ ਰੱਖ ਲੈ, ਪਰ ਰੱਖ ਲੈ ਹੁਣ ਸਾਢੇ ਬੱਤੀ ਦੀਆਂ ਹੋਈਆਂ ਨੇ ਨਾ, ਉਹਦਾ ਦਿਲ ਨਾ ਦਿਖਾਓ।
ਉਹ ਨਹੀਂ ਯਾਰ ਰਾਜੂ ਹੀ ਪਾਈ ਨਾ ਪੈਸੇ ਤੂੰ ਯਾਰ। ਉਹ ਨਹੀਂ ਨਹੀਂ ਯਾਰ ਨਹੀਂ ਨਹੀਂ ਉਹ ਬੱਤੀ ਹਜ਼ਾਰ ਦੇ ਮੈਂ ਪੂਰਾ
ਐ ਹੁਣ ਯਾਰ ਕੀ ਕਰਾਂਗੇ ਨਾ, ਧੱਕਾ ਥੋੜੀ ਕਰਾਂਗੇ ਆਪਾਂ।
ਉਹ ਬਾਈ ਆਪਾਂ ਕੋਈ ਬਾਲੀ ਨਹੀਂ, ਚੁੱਪ ਕਮਾਈ ਸਿਰਫ ਬੋਣੀ ਕੀਤੀ ਵੀ ਆ।
ਅੰਦਰ ਕਰਾ ਕੇ ਚੱਲ
ਕੀ ਪੰਜ ਸੌ ਦੀ ਗੱਲ ਆ, ਰੋਣ ਲੱਗ ਰਿਹਾ।
ਚੱਲ ਆ ਜਾ।
ਤੇ ਪਾਸ ਨਾਲ ਹੱਸਣ ਲੱਗ ਜੂ।
ਚੱਲ ਬਸ ਠੀਕ ਆ ਫਿਰ।
ਓਏ ਆਹੋ, ਹੱਸਣ ਲੱਗ ਜੂ ਮਾੜਾ ਮੋਟਾ, ਤੇਲ ਪਾਣੀ ਬਣ ਜੂ ਉਹਨੂੰ,
ਹਜ਼ਾਰ ਰੁਪਈਆ ਆ ਗਿਆ।
ਐਂ ਕਰ, ਹਾਂ ਹਜ਼ਾਰ ਰੁਪਇਆ ਆ ਗਿਆ ਬਾਈ ਤੇ ਹਾਂ ਹਜ਼ਾਰ ਆ ਗਿਆ ਤੇ
ਤੇਲ ਪਾਣੀ ਬਣ ਜੂ ਵਿਚਾਰੇ ਨੂੰ ਰਾਹ ਦਾ ਹੈ।
ਹਜ਼ਾਰ ਰੁਪਈਆ ਆ ਗਿਆ ਜੀ।
ਹਾਂ
ਬੱਕਰੀਆਂ ਮੁੰਡਿਆਂ ਨੂੰ ਦਿਖਾ ਦੇ, ਵੀਡੀਓ ਬਣਾ ਲੈਣਗੇ। ਮੈਂ ਤਾਂ ਜਾਨਾ ਸੌਦੇ ਤੇ, ਉੱਥੇ ਆ ਜੀ।
ਕਰਾ, ਹਾਂ ਮਾੜਾ ਜਿਹਾ ਕਰਾ। ਇਧਰ ਆ ਮਾੜੀ ਬੱਤ ਕਰਾ।
ਓਏ ਕਹੋ ਖੜੀ ਆ ਬਾਪੂ।
ਆ ਦੋਨੇ।
ਸਾਢੇ ਬੱਤੀ ਦੀਆਂ ਹੋਈਆਂ ਨੇ ਬਾਈ, ਸਾਢੇ ਬੱਤੀ ਦੀਆਂ ਵੀਡੀਓ ਬਣ ਗਈ।
ਉਹ ਬਾਗ ਜਾ ਬਸ।